ਤੇ ਜਿਹੜਾ ਇਹ ਕਸ਼ਾਏ ਹੈ, ਇਹ ਤੁਹਾਡਾ ਜਿੰਨਾ ਵੀ ਤੇਜ਼ਾਬ ਬਣ ਰਿਹਾ, ਪੇਟ ਦੇ ਵਿੱਚ ਜਲਨ ਹੈ, ਭਾਰੀਪਨ ਹੈ, ਖਾਣਾ ਖਾਣ ਤੋਂ ਬਾਅਦ ਅਫਾਰਾ ਪੈ ਜਾਂਦਾ ਹੈ, ਜੀ ਮਚਲਾਉਂਦਾ ਹੈ, ਉਲਟੀ ਆਉਣ ਦਾ ਮਨ ਕਰਦਾ ਹੈ ਜਾਂ ਪੋਟੀ ਗਰਮੈਸ਼ ਨਾਲ ਆਉਂਦੀ ਹੈ, ਬਾਰ-ਬਾਰ ਪੋਟੀ ਆਉਂਦੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲ ਰਿਹਾ ਹੈ ਜਾਂ ਪਿਸ਼ਾਬ ਜਲਨ ਦੇ ਨਾਲ ਆਉਂਦਾ ਹੈ, ਬਾਰ-ਬਾਰ ਪਿਸ਼ਾਬ ਆਉਂਦਾ ਹੈ, ਠੀਕ ਹੈ ਨਾ, ਇਹ ਸਾਰੀਆਂ ਪ੍ਰੋਬਲਮ ਦੇ ਵਿੱਚ ਕੰਮ ਕਰੂਗਾ, ਸਿਰ ਤੋਂ ਲੈ ਕੇ ਪੈਰ ਤੱਕ ਕੰਮ ਕਰੂਗਾ। ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਣਾ, ਉਹ ਵੀ ਪਿੱਤ ਵਧਣ ਦਾ ਇੱਕ ਕਾਰਨ ਹੈ।
ਸੇਮ ਇਹੀ ਚੀਜ਼ ਇਹਦੇ ਵਿੱਚ ਕਰ ਰਹੇ ਹਾਂ ਕਿ ਜਿਹੜੀ ਤੁਹਾਡੇ ਸਰੀਰ 'ਚ ਵਧੀ ਹੋਈ ਗਰਮੀ ਹੈ, ਜਿਹਨੂੰ ਤੁਸੀਂ ਕੰਟਰੋਲ ਕਰਨਾ ਚਾਹੁੰਦੇ ਹੋ ਔਰ ਤੁਸੀਂ ਸਭ ਕੁਝ ਕਰਕੇ ਦੇਖ ਚੁੱਕੇ ਹੋ, ਤੇ ਇਸ ਅੰਮ੍ਰਿਤ ਨੂੰ ਤੁਸੀਂ ਥੋੜਾ ਥੋੜਾ ਆਪਣੀ ਲਾਈਫ ਦੇ ਵਿੱਚ ਰੋਜ਼ ਪੀਣਾ ਸ਼ੁਰੂ ਕਰੋ ਤੇ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਡੇ ਸਰੀਰ ਦੇ ਵਿੱਚੋਂ ਪਿੱਤ ਜਿਹੜਾ ਹੈ ਉਹ ਆਪਣੇ ਆਪ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਔਰ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਏ।
ਸਭ ਤੋਂ ਪਹਿਲਾਂ ਫਾਇਦਾ ਕੀ ਹੋਊਗਾ ਇੱਕ ਗਲਾਸ ਪੀਣ ਦਾ?
ਦੇਖੋ, ਸਭ ਤੋਂ ਪਹਿਲਾਂ ਤੇ ਤੁਹਾਡੇ ਦੀਪਨ ਪਾਚਨ, ਯਾਨੀ ਕਿ ਤੁਹਾਡੇ ਜਿਹੜਾ ਹਾਜ਼ਮਾ ਹੈ, ਉਹਦੇ 'ਚ ਬਹੁਤ ਅੱਛਾ ਸੁਧਾਰ ਹੋਏਗਾ। ਤੁਹਾਨੂੰ ਭੁੱਖ ਵਿੱਚ ਰੁਚੀ ਹੋਣੀ ਸ਼ੁਰੂ ਹੋ ਜਾਏਗੀ। ਇੱਕ ਕਈ ਵਾਰ ਹੁੰਦਾ ਅਸੀਂ ਖਾਣਾ ਖਾਣਾ ਨਹੀਂ ਚਾਹੁੰਦੇ, ਪਰ ਕਹਿੰਦੇ ਕਿ ਜੀ ਬਣਿਆ ਚਲੋ ਖਾ ਲੈਂਦੇ ਹਾਂ। ਪਰ ਇੱਕ ਹੁੰਦਾ ਕਿ ਸਾਨੂੰ ਭੁੱਖ ਖੁਦ ਲੱਗ ਰਹੀ ਹੈ ਔਰ ਅਸੀਂ ਖਾਣਾ ਚਾਹੁੰਦੇ ਹਾਂ। ਉਹ ਚੀਜ਼ ਤੁਹਾਨੂੰ ਇਸ ਫਾਰਮੂਲੇ ਨਾਲ ਜ਼ਰੂਰ ਮਿਲੇਗੀ।